ਚੱਲ ਚੰਗਾ ਭੈਣੇ, ਸਤਿ ਸ੍ਰੀ ਅਕਾਲ।
ਚੱਲ ਠੀਕ ਆ ਵੀਰੇ, ਆਂਦਾ ਜਾਂਦਾ ਰਿਹਾ ਕਰ, ਤੂੰ ਬਹੁਤ ਗਾਇ ਪਾ ਦਿੰਦਾ ਹੈ।
ਉਹ ਬੱਸ ਕੀ ਕਰੀਏ, ਕੰਮਾਂ ਕਾਰਾਂ 'ਚ ਬਿਜੀ ਰਹੀਦਾ ਆ।
ਆਂਦਾ ਹੀ ਨਹੀਂ ਹੈਗਾ।
ਮੈਨੂੰ ਸਕੈਨਰ ਦੇ ਆਪਣਾ।
ਨਹੀਂ ਵੀਰੇ, ਬਸ ਤੂੰ ਸੰਧਾਰਾ ਦੇ ਚੱਲਿਆ, ਬਹੁਤ ਆ।
ਉਹ ਸੰਧਾਰਾ ਆਪਣੀ ਜਗ੍ਹਾ।
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਬਸ ਬ- ਲੋੜ ਨਹੀਂ ਗੀ ਹੋਰ ਕਿਸੇ ਚੀਜ਼ ਦੀ।
ਆ ਸਕੈਨਰ ਆ ਤੇਰਾ ਹੀ ਆ, ਲੈ ਫੜਾ ਸਕੈਨਰ ਦੇ ਮੈਨੂੰ।
रुको जरा, सबर करो।
ਚੱਲ ਭਾਣਜੇ, ਉਹ ਭਾਣਜੇ ਕਿੱਥੇ ਗਏ? ਆਜੋ ਪੁੱਤ। ਉਹ ਬੱਲੇ ਆ ਮੇਰੇ ਸ਼ੇਰ, ਲਿਆਓ ਕੱਢੋ ਆਪਣਾ ਆਪਣੇ ਸਕੈਨਰ।
ਮਾਮਾ, ਪੰਜ ਪੰਜ ਸੌ ਤੋਂ ਵੱਧ ਨਾ ਪਾਈ।
ਨਹੀਂ ਨਹੀਂ, ਇੱਧਰ ਹੀ ਲੈਣੇ ਹੈਗੇ ਪੈਸੇ, ਚੰਗਾ ਲੱਗਦਾ ਪਿਆ ਪਾਗਲ ਜਿਹਾ ਨਾ ਹੁਣ ਤਾਂ।
ਉਹ ਨਹੀਂ ਨਹੀਂ। ਉਹ ਕੋਈ ਨਹੀਂ ਭੈਣੇ, ਫੇਰ ਕੀ ਹੋ ਗਿਆ, ਲੈ ਦੱਸ।
ਨਹੀਂ ਨਹੀਂ ਵੀਰੇ, ਇਹ ਤਾਂ ਉਹੀ ਮੰਗਦੇ ਰਹਿੰਦੇ ਨੇ, ਨਹੀਂ ਲੈਣੇ ਹੈਗੇ ਪੈਸੇ।
ਉਹ ਕੋਈ ਨਹੀਂ, ਲੈ ਕਮਾਉਣੇ ਕਾਹਦੀ ਖਾਤਰ ਆ। ਚੱਲ ਚੰਗਾ ਭੈਣੇ, ਚੰਗਾ ਭਾਣਜੇ।
ਠੀਕ। ਚੱਲ ਆਉਂਦੇ ਜਾਂਦੇ ਰਿਹਾ ਕਰੋ, ਠੀਕ ਆ।
ਆਹੋ, ਆਉਣ ਜੋਗੇ ਛੱਡੇ ਨਹੀਂ ਤੁਸੀਂ।
ਤੁਹਾਨੂੰ ਅਕਲ ਨਹੀਂ ਆਉਂਦੀ ਹੈਗੀ, ਪੰਜ ਪੰਜ ਸੌ ਰੁਪਏ ਮੰਗਦੇ ਪਏ ਹੋ।
ਸੌ ਚ ਇੱਕ ਵਾਰੀ ਤਾਂ ਹੁੰਦਾ ਉਹ। ਇੰਨਾ ਤਾਂ ਇਹਦਾ ਟੈਕਸੀ ਬਣਦਾ।
ਉਹ ਜਵਾਕ ਤਾਂ ਚੰਦਰੇ ਹੀ ਨੇ ਅੱਜ ਕੱਲ। ਅਸੀਂ ਤਾਂ ਇੰਨੇ ਭੋਲੇ ਹੁੰਦੇ ਸੀ, ਸਾਨੂੰ ਤਾਂ ਗੱਲ ਹੀ ਨਹੀਂ ਸੀ ਔੜਦੀ। ਆਨਲਾਈਨ ਜ਼ਮਾਨਾ ਆ ਗਿਆ। ਅੱਗੇ ਕੈਸ਼ ਪੈਸੇ ਹੁੰਦੇ ਸੀਗੇ, ਦੋ ਸੌ ਦੇਣਾ ਘਟਾ ਕੇ ਮਾਂ ਕਹਿੰਦੀ ਸੀ ਸੌ ਕਰ ਦੇ। ਹੁਣ ਤਾਂ ਜਿਹੜੇ ਪੈ ਗਏ ਪੈ ਗਏ, ਹੁਣ ਤਾਂ ਨਹੀਂ ਮੁੜਦੇ।